ਗਿਆਨੀ ਕੁਲਦੀਪ ਸਿੰਘ ਗੱੜਗੱਜ ਵੱਲੋਂ ਅਹੁਦਾ ਛੱਡਣ ਦਾ ਐਲਾਨ। ਪੰਥ ਦੇ ਅੰਦਰ ਬਣੀ ਤਾਜ਼ਾ ਉਥਲ-ਪੁਥਲ ਅਤੇ ਸੰਕਟ ਵਾਲੀ ਸਥਿਤੀ ਦੇ ਵਿੱਚ ਗਿਆਨੀ ਕੁਲਦੀਪ ਸਿੰਘ ਗੱੜਗੱਜ ਨੇ ਅਹਿਮ ਬਿਆਨ ਦੇ ਦਿੱਤਾ। ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਆਪਣੀ ਅੰਤਰਿਮ ਕਮੇਟੀ ਦੀ ਬੈਠਕ ਸੱਦ ਲਈ ਹੈ ਤੇ ਨਿਹੰਗ ਸਿੰਘ ਜਥੇਬੰਦੀਆਂ ਵੀ ਜਿਹੜੀਆਂ ਉਹ ਕੁਲਦੀਪ ਸਿੰਘ ਗੱੜਗੱਜ ਦੇ ਵਿਰੋਧ ਦੇ ਵਿੱਚ ਖੜੀਆਂ ਨਜ਼ਰ ਆਉਂਦੀਆਂ ਨੇ। ਆਖਿਰਕਾਰ ਤੀਜੇ ਘੱਲੂਘਾਰੇ, ਜਾਣੀ ਕਿ ਅਕਾਲ ਤਖਤ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਆਪਰੇਸ਼ਨ ਬਲੂ ਸਟਾਰ ਦੌਰਾਨ ਹੋਏ ਹਮਲੇ ਦੇ ਮੌਕੇ ਦੀ ਬਰਸੀ ਹੈ ਜਿਹੜੀ, ਉਸ ਮੌਕੇ ਸਿੱਖ ਪੰਥ ਦੇ ਅੰਦਰ ਟਕਰਾਅ ਵਾਲੀ ਸਥਿਤੀ ਹੈ, ਇਸ ਨੂੰ ਲੈ ਕੇ ਤਾਜ਼ਾ ਘਟਨਾਕ੍ਰਮ ਜਿਹੜੇ ਆ ਉਹ ਪੈਦਾ ਹੋਏ ਆ। ਇਸ ਬਾਰੇ ਗੱਲ ਕਰਦੇ ਆ, ਤੁਸੀਂ ਜੁੜੇ ਹੋ Lok Point News ਨਾਲ, ਮੈਂ ਹਰਿੰਦਰ ਬਾਜਵਾ। ਆਪਰੇਸ਼ਨ ਬਲੂ ਸਟਾਰ ਦੀ ਬਰਸੀ ਪਰਸੋਂ ਨੂੰ, ਜਾਣੀ ਕਿ 6 ਜੂਨ ਨੂੰ ਮਨਾਈ ਜਾਣੀ ਹੈ। ਉਸ ਤੋਂ ਪਹਿਲਾਂ ਹੀ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਇਹ ਸਪਸ਼ਟ ਕਰ ਚੁੱਕੇ ਨੇ, ਇਸੇ ਨਾਲ ਹੀ ਕਈ ਹੋਰ ਜਥੇਬੰਦੀਆਂ ਜਿਸ 'ਚ ਦਲ ਖਾਲਸਾ ਸਣੇ ਬਾਕੀ ਜਥੇਬੰਦੀਆਂ ਨੇ, ਕਿ ਗਿਆਨੀ ਕੁਲਦੀਪ ਸਿੰਘ ਗੱੜਗੱਜ ਪੰਥ ਪ੍ਰਵਾਨਿਤ ਜਥੇਦਾਰ ਨਹੀਂ ਹੈਗੇ, ਇਸ ਕਰਕੇ ਉਹ ਫਸੀਲ ਤੋਂ ਸੁਨੇਹਾ ਸੰਦੇਸ਼ ਜਿਹੜਾ ਉਹ ਨਾ ਦੇਣ 6 ਜੂਨ ਨੂੰ। ਉਧਰ ਦੂਜੇ ਪਾਸੇ ਖਬਰ ਆਈ ਕਿ ਗਿਆਨੀ ਕੁਲਦੀਪ ਸਿੰਘ ਗੱੜਗੱਜ ਕਹਿੰਦੇ ਕਿ ਮੈਂ ਸੁਨੇਹਾ ਦੇਣਾ ਚਾਹੁੰਦਾ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮਾਮਲੇ ਦੇ ਵਿੱਚ ਕੁੱਦੀ ਹੈ। ਇੱਕ ਵੱਡਾ ਵਫਦ ਬਾਬਾ ਹਰਨਾਮ ਸਿੰਘ ਧੁੰਮਾ ਨੂੰ ਮਿਲ ਕੇ ਆਇਆ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਹੇਠ। ਹੁਣ ਸਵਾਲ ਇਹ ਖੜਾ ਹੋ ਗਿਆ ਕਿ ਹਰਜਿੰਦਰ ਸਿੰਘ ਧਾਮੀ ਜੋ ਉੱਥੇ ਕਹਿ ਕੇ ਆਏ ਆ ਜਾਂ ਜੋ ਗੱਲਾਂ ਕਰਕੇ ਆਏ ਆ, ਉਹ ਤੇ ਜਿਹੜਾ ਉਹਨਾਂ ਦਾ ਪਿਛਲਾ ਇਹਨਾਂ ਗੱਲਾਂ ਤੋਂ ਪਹਿਲਾਂ ਦਾ ਕੰਮ ਕਾਜ ਆ, ਦੋਵੇਂ ਮੇਲ ਨਹੀਂ ਖਾਂਦੇ। ਗਿਆਨੀ ਕੁਲਦੀਪ ਸਿੰਘ ਗੱੜਗੱਜ ਬੀਤੀ ਕੱਲ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਪਟਿਆਲਾ ਜੇਲ੍ਹ 'ਚ ਵੀ ਮਿਲ ਕੇ ਆਏ ਤੇ ਉਹਨਾਂ ਨੇ ਕਿਹਾ ਕਿ ਸਾਰਿਆਂ ਨੂੰ ਇਕਸੁਰ ਹੋ ਕੇ ਬਰਸੀ ਸਮਾਗਮ ਮਨਾਉਣੇ ਚਾਹੀਦੇ ਆ। ਸਵਾਲ ਇਹ ਹੈ ਕਿ ਗਿਆਨੀ ਕੁਲਦੀਪ ਸਿੰਘ ਗੱੜਗੱਜ ਨੂੰ ਵਾਕਈ ਕੀ ਬਰਸੀ ਸਮਾਗਮਾਂ ਦੇ ਵਿੱਚ ਸੁਨੇਹਾ ਦੇਣਾ ਚਾਹੀਦਾ ਜਾਂ ਨਹੀਂ ਦੇਣਾ ਚਾਹੀਦਾ, ਇਸ ਨੂੰ ਲੈ ਕੇ ਤਾਂ ਇੱਕ ਵੱਡਾ ਬਹਿਸ ਹੈ ਜਿਹੜੀ ਉਹ ਇਸ ਸਮੇਂ ਚੱਲ ਹੀ ਰਹੀ ਹੈ। ਹੁਣ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਕਹਿੰਦੀਆਂ ਕਿ ਬਈ ਪੰਥ ਪ੍ਰਵਾਨਿਤ ਹੈ ਨਹੀਂ ਗਿਆਨੀ ਕੁਲਦੀਪ ਸਿੰਘ ਗੱੜਗੱਜ ਤੇ ਇਸ ਕਰਕੇ ਗਿਆਨੀ ਕੁਲਦੀਪ ਸਿੰਘ ਗੱੜਗੱਜ ਦਾ ਫਸੀਲ ਤੋਂ ਸੁਨੇਹਾ ਦੇਣਾ ਨਹੀਂ ਬਣਦਾ, ਤੇ ਉਹਨਾਂ ਨੇ ਵੀ ਝੰਡਾ ਚੁੱਕ ਲਿਆ। ਦਮਦਮੀ ਟਕਸਾਲ, ਦਲ ਖਾਲਸਾ ਪਹਿਲਾਂ ਝੰਡਾ ਚੁੱਕੀ ਫਿਰਦੇ ਸੀ। ਇਸੇ ਦਰਮਿਆਨ ਕੁਲਦੀਪ ਸਿੰਘ ਗੱੜਗੱਜ ਦਾ ਇਹ ਕਹਿ ਦੇਣਾ ਕਿ ਕੱਲ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉੱਥੇ ਕਿਹਾ ਪਟਿਆਲੇ ਕਿ ਜਿਹੜਾ ਮੈਨੂੰ ਜੇਕਰ ਅਹੁਦਾ ਛੱਡਣ ਲਈ ਮੈਨੂੰ ਅਹੁਦਾ ਛੱਡਣਾ ਪਊਗਾ ਕੌਮ ਦੇ ਵਡੇਰੇ ਹਿੱਤਾਂ ਲਈ, ਤਾਂ ਮੈਂ ਅਹੁਦਾ ਛੱਡ ਦੂੰਗਾ। ਯਾਨੀ ਕਿ ਇਹ ਗੱਲ ਉਹਨਾਂ ਨੇ ਉੱਥੇ ਕਹੀ ਹੈ। ਹੁਣ ਸਵਾਲ ਇਹ ਹੈ ਕਿ ਕੀ ਅਹੁਦੇ ਛੱਡੇ ਜਾਂਦੇ ਨੇ ਜਾਂ ਛਡਾਏ ਜਾਂਦੇ ਨੇ ਜਾਂ ਦਿੱਤੇ ਜਾਂਦੇ ਨੇ? ਜਿਸ ਪ੍ਰਕਾਰ ਤੁਹਾਡੀ ਤਾਜਪੋਸ਼ੀ ਹੋਈ, ਉਸ ਪ੍ਰਕਾਰ ਤਾਂ ਇਹ ਨਜ਼ਰ ਨਹੀਂ ਆਉਂਦਾ ਕਿ ਕਿਸ ਪ੍ਰਕਾਰ ਹੋਇਆ। ਹੁਣ ਹਰਜਿੰਦਰ ਸਿੰਘ ਧਾਮੀ ਇਸ ਸਾਰੇ ਮਾਮਲੇ ਦੇ ਵਿੱਚ ਪਏ ਹੋਏ ਆ। ਇੱਕ ਪਾਸੇ ਤਾਂ ਉਹ ਦਮਦਮੀ ਟਕਸਾਲ ਦੇ ਮੁਖੀ ਨਾਲ ਬਹਿ ਕੇ ਗੱਲਾਂ ਕਰਦੇ ਆ ਕਿ ਇੱਦਾਂ ਨਹੀਂ ਜੀ, ਜਿਹੜੀ ਕਿਰਦਾਰ ਕੁਸ਼ੀ ਹੋ ਰਹੀ ਆ ਬਾਬਾ ਹਰਨਾਮ ਸਿੰਘ ਧੁੰਮਾ ਦੀ ਗਲਤ ਹੈ, ਇਹ ਨਹੀਂ ਹੋਣੀ ਚਾਹੀਦੀ। ਇਹ ਵੀ ਗੱਲ ਕਹਿ ਰਹੇ ਨੇ ਕਿ ਵੀ ਜਿਹੜੇ ਸਵਾਲ ਨੇ ਜਥੇਦਾਰਾਂ ਦੀ ਨਿਯੁਕਤੀ ਤੇ ਦਸਤਾਰਬੰਦੀ ਦੀ ਮਰਿਆਦਾ ਦੀ ਉਲੰਘਣਾ ਦੇ ਉਹ ਹੋਈ ਹੈ, ਉਹ ਸਵਾਲ ਜਿਹੜੇ ਨੇ ਉਵੇਂ ਖੜ੍ਹੇ ਨੇ, ਹਾਲੇ ਉਹਨਾਂ ਦਾ ਹੱਲ ਨਹੀਂ ਹੋਇਆ। ਜਾਣੀ ਕਿ ਧਾਮੀ ਦੋਨੇ ਪਾਸੇ ਖੇਡਣ ਦੀ ਕੋਸ਼ਿਸ਼ ਕਹਿ ਲਓ ਜਾਂ ਇਹ ਕਹਿ ਲਓ ਕਿ ਧਾਮੀ ਨੂੰ ਹੁਣ ਇਹ ਇਸ਼ਾਰਾ ਮਿਲ ਚੁੱਕਿਆ ਕਿ ਆਪਾਂ ਹੁਣ ਐਵੇਂ ਖੇਡਣਾ ਹੈ। ਤਾਂ ਸੁਖਬੀਰ ਸਿੰਘ ਬਾਦਲ ਦੀ ਪਰਦੇ ਪਿੱਛੇ ਕੀ ਗੇਮ ਹੈ, ਉਹਦੇ ਵੱਲ ਵੀ ਇਸ਼ਾਰਾ ਕਰਦਾ ਇਹ ਸਾਰਾ ਸਿਸਟਮ ਜਿਹੜਾ ਨਜ਼ਰ ਆਉਂਦਾ। 9 ਜੂਨ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਸੱਦੀ ਗਈ ਹੈ। ਚਰਚਾਵਾਂ ਨੇ, ਖਬਰ ਨਹੀਂ ਹੈ, ਚਰਚਾਵਾਂ ਨੇ ਕਿ ਇਹਦੇ ਵਿੱਚ ਜਥੇਦਾਰਾਂ ਨੂੰ ਲੈ ਕੇ ਕੋਈ ਠੋਸ ਫੈਸਲਾ ਹੋ ਸਕਦਾ ਹੈ। ਉਸ ਤੋਂ ਪਹਿਲਾਂ ਮਸਲਾ ਤਾਂ ਇਹ ਹੁੰਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਹੀ ਅਜਿਹੇ ਮਸਲਿਆਂ ਦੇ ਵਿੱਚ ਜਿਹੜਾ ਉਹ ਮਸਲੇ ਹੱਲ ਕਰਦੇ ਨੇ ਤੇ ਉਹਨਾਂ ਦੀ ਭੂਮਿਕਾ ਹੁੰਦੀ ਹੈ, ਪਰ ਉਹ ਗਿਆਨੀ ਰਘਬੀਰ ਸਿੰਘ ਨੇ, ਉਹ ਚੁੱਪ ਨੇ, ਸ਼ਾਂਤ ਨੇ। ਇਹ ਇੱਕ ਵੱਡਾ ਸਵਾਲ ਜਿਹੜਾ ਉੱਥੇ ਖੜ੍ਹਾ ਹੋ ਗਿਆ। ਹੁਣ 9 ਜੂਨ ਨੂੰ ਕੀ ਗਿਆਨੀ ਕੁਲਦੀਪ ਸਿੰਘ ਗੱੜਗੱਜ ਨੂੰ ਸਿਰਫ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਰਹਿਣ ਦਿੱਤਾ ਜਾਊਗਾ ਤੇ ਕਾਰਜਕਾਰੀ ਜਥੇਦਾਰ ਕੋਈ ਹੋਰ ਲਿਆਂਦਾ ਜਾਊਗਾ? ਚਰਚਾਵਾਂ ਇਸ ਬਾਰੇ ਕਈ ਚੱਲਦੀਆਂ ਨੇ ਕਿ ਕੌਣ ਬਣੂਗਾ, ਕੌਣ ਨਹੀਂ ਬਣੂਗਾ, ਕਈ ਨਾਂ ਨੇ, ਕਈ ਬਹੁਤ ਕੁਛ ਜਿਹੜਾ ਉਹ ਚਰਚਾ ਦਾ ਵਿਸ਼ਾ ਬਣਿਆ ਹੋਇਆ। ਕੁੱਲ ਮਿਲਾ ਕੇ ਇਸ ਸਾਰੇ ਸੰਕਟ ਦੇ ਵਿੱਚ ਇੱਕ ਬੰਦਾ ਮੁੱਖ ਕਿਰਦਾਰ 'ਚ ਆ, ਉਹ ਹੈ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਦੀਆਂ ਕਾਹਲੀਆਂ ਚਲਾਕੀਆਂ ਨਾ ਹੁੰਦੀਆਂ ਤਾਂ ਕੌਮ ਦੇ ਸਾਹਮਣੇ ਇਹ ਦਿਨ ਕਦੇ ਖੜ੍ਹਾ ਨਹੀਂ ਸੀ ਹੁੰਦਾ। ਕੌਮ ਦੇ ਮੁੱਖ ਜਿਹੜੀਆਂ ਸੰਸਥਾਵਾਂ ਨੇਗੀਆਂ ਸਿੱਖ ਪੰਥ ਦੀਆਂ, ਉਹ ਇਹ ਗੱਲ ਨਾ ਕਹਿੰਦੀਆਂ ਕਿ ਇਹ ਜਥੇਦਾਰ ਸਾਨੂੰ ਪ੍ਰਵਾਨ ਨਹੀਂ, ਇਸ ਪੰਥ ਪ੍ਰਵਾਨਿਤ ਨਹੀਂ, ਇਹ ਸੰਦੇਸ਼ ਨਾ ਦੇਵੇ। ਜੇਕਰ ਸੁਖਬੀਰ ਸਿੰਘ ਬਾਦਲ ਠਰਮੇ, ਸਿਆਣਪ ਤੇ ਸੁਹਿਰਦਤਾ ਦੇ ਨਾਲ ਚੱਲਣ ਦੀ ਕੋਸ਼ਿਸ਼ ਕਰਦੇ ਤੇ ਜਿਹੜਾ ਉਹਨਾਂ ਦਾ ਆਲੇ ਦੁਆਲੇ ਲੌਂਗ ਲਾਣਾ ਆ ਉਹ ਕੁਛ ਸੁਚੱਜੀ ਮੱਤ ਦੇ ਦਿੰਦਾ ਤਾਂ ਇਹ ਦਿਨ ਕੌਮ ਨੂੰ ਵੇਖਣਾ ਨਹੀਂ ਸੀ ਪੈਣਾ। ਹਾਲਾਂਕਿ ਚਰਚਾ ਇਹ ਹੋਣੀ ਚਾਹੀਦੀ ਸੀ ਕਿ ਆਪਰੇਸ਼ਨ ਬਲੂ ਸਟਾਰ ਕਿਹੜੇ ਹਾਲਾਤਾਂ 'ਚ ਹੋਇਆ, ਕਿਹੜੇ ਕਿਹੜੇ ਲੋਕ ਜ਼ਿੰਮੇਵਾਰ ਨੇ, ਕੀ ਆਪਰੇਸ਼ਨ ਬਲੂ ਸਟਾਰ ਦਾ ਇਨਸਾਫ ਹੋਇਆ, ਕੀ ਉਸ ਤੋਂ ਬਾਅਦ ਅੱਗੇ ਪਿੱਛੇ ਆਈਆਂ ਅਕਾਲੀ ਸਰਕਾਰਾਂ ਨੇ ਇਸ ਸਾਰੇ ਵਾਕਿਏ ਨੂੰ ਲੈ ਕੇ ਕੋਈ ਕਮਿਸ਼ਨ ਬਣਾਇਆ, ਕੋਈ ਮਸਲਾ ਚੁੱਕਿਆ, ਕੋਈ ਇਨਸਾਫ ਦੇਣ ਦੀ ਗੱਲ ਕੀਤੀ। ਚਰਚਾਵਾਂ ਤਾਂ ਇਸ ਚੀਜ਼ ਤੇ ਹੋਣੀਆਂ ਚਾਹੀਦੀਆਂ ਸੀ। ਚਰਚਾ ਇਹ ਹੋਣੀ ਚਾਹੀਦੀ ਸੀ ਕਿ ਅੱਜ ਜਿਹੜੇ ਬੜੇ ਕਹਿੰਦੇ ਨੇ ਕਿ ਜੀ ਨਰਿੰਦਰ ਮੋਦੀ ਤਾਂ ਸਿੱਖਾਂ ਦਾ ਬਹੁਤ ਹਿਤੈਸ਼ੀ ਆ, ਬਹੁਤ ਪ੍ਰੇਮ ਹੈ ਸਿੱਖਾਂ ਦੇ ਨਾਲ, ਉਹ ਪੁੱਛਣਾ ਚਾਹੀਦਾ ਸੀ ਕਿ ਉਹਨਾਂ ਦੇ ਪੁਰਖੇ ਅਟਲ ਬਿਹਾਰੀ ਵਾਜਪਾਈ ਤੇ ਐਲ.ਕੇ. ਅਡਵਾਨੀ ਆਪਣੀਆਂ ਕਿਤਾਬਾਂ 'ਚ ਕੀ ਲਿਖ ਕੇ ਗਏ ਆ।
ਕੀ ਉਹਨਾਂ ਦੀ ਭੂਮਿਕਾ ਨਹੀਂ ਸੀ ਆਪਰੇਸ਼ਨ ਬਲੂ ਸਟਾਰ ਦੇ ਵਿੱਚ ਕਰਵਾਉਣ ਦੇ ਵਿੱਚ? ਕਰਨ ਵਾਲੀ ਧਿਰ, ਕਰਵਾਉਣ ਵਾਲੀ ਧਿਰ ਇਸ ਸਮੇਂ ਸਾਰੀ ਪਾਸੇ ਬੈਠੀ ਹੈ। ਪੰਥ ਆਪਸ 'ਚ ਉਲਝਿਆ ਫਿਰਦਾ ਹੈ ਤੇ ਸਿੱਖਾਂ ਦੇ ਮਸਲੇ, ਫਿਰ ਜਦੋਂ ਸਿੱਖਾਂ ਦੇ ਮਸਲੇ ਆਉਂਦੇ ਆ ਤਾਂ ਉਹਦੇ ਨਾਲ ਪੰਜਾਬ ਦੇ ਮਸਲੇ ਉਹ ਜਿਉਂ ਦੇ ਤਿਉਂ ਨੇ। ਚਲੋ ਪੰਜਾਬ ਦੇ ਮਸਲਿਆਂ ਨੂੰ ਅਲੱਗਾ ਰੱਖ ਲਈਏ 10 ਮਿੰਟ ਵਾਸਤੇ, ਸਿੱਖਾਂ ਦੇ ਮਸਲੇ ਜਿਹੜੇ ਸਿੱਖਾਂ ਦੀ ਮੇਨ ਮੰਗਾਂ ਨੇ, ਉਸ ਸੰਘਰਸ਼ ਦੇ ਵਿੱਚੋਂ ਅਸੀਂ ਕੀ ਖੱਟਿਆ, ਕੀ ਨਹੀਂ ਖੱਟਿਆ, ਸਾਨੂੰ ਕੀ ਸੁਧਾਰ ਕਰਕੇ ਅੱਗੇ ਕਰਨ ਦੀ ਲੋੜ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਜੇਰੇ ਬਹਿਸ ਹੋਣੀਆਂ ਚਾਹੀਦੀਆਂ ਸੀ, ਉਹ ਬਹਿਸ ਦੇ ਅੰਦਰ ਹੋਣੀਆਂ ਚਾਹੀਦੀਆਂ ਸੀ, ਪਰ ਅਜਿਹਾ ਨਹੀਂ ਹੈ। ਸਰਕਾਰਾਂ ਤਾਂ ਅਜਿਹੇ ਮੌਕੇ ਤਲਾਸ਼ਦੀਆਂ ਹੁੰਦੀਆਂ ਨੇ, ਬਣਾਉਂਦੀਆਂ ਹੁੰਦੀਆਂ ਨੇ, ਉਹਨਾਂ ਲਈ ਤਾਂ ਸੁਖਾਵੇਂ ਹੁੰਦੇ ਨੇ ਕਿ ਤੁਸੀਂ ਆਪਸ 'ਚ ਜੁੱਤਮ ਜੁੱਤੀ ਹੋਈ ਚੱਲੋ, ਅਸੀਂ ਨਜ਼ਾਰੇ ਲੈਂਦੇ ਹਾਂ। ਇਹੀ ਚੱਕਰ ਹੈ ਕਿ ਅੱਜ ਕਰਨ ਵਾਲੀ ਧਿਰ, ਕਰਵਾਉਣ ਵਾਲੀ ਧਿਰ ਸਕੂਨ.com ਨਾਲ ਬੈਠੇ ਆ ਤੇ ਅਸੀਂ ਆਪਸ 'ਚ ਉਲਝੇ ਹੋਏ ਆ ਕਿ ਇਹ ਗੱਲ ਨਹੀਂ ਤੇ ਉਹ ਗੱਲ ਨਹੀਂ। ਸਾਰੇ ਦਾ ਸਾਰਾ ਕਸੂਰ ਜੇਕਰ ਕੱਢਿਆ ਜਾਵੇ, ਨਿਚੋੜ ਕੱਢਿਆ ਜਾਵੇ ਤਾਂ ਇੱਕ ਵਿਅਕਤੀ ਤੇ ਉਹਦੀ ਟੋਲੀ ਹੈ, ਉਹ ਸੁਖਬੀਰ ਸਿੰਘ ਬਾਦਲ ਹੈ। ਫਿਰ ਉਹਨੂੰ ਐਗਜ਼ੀਕਿਊਟ ਕਰਨ ਵਾਲੇ ਉਸ ਵੇਲੇ ਦੀ ਅੰਤਰਿਮ ਕਮੇਟੀ ਦੇ ਕਾਰਜਕਾਰੀ ਪ੍ਰਧਾਨ ਤੇ ਬਾਕੀ ਸਾਰੇ ਲੋਕ ਨੇ। ਇਹ ਸਾਰੀਆਂ ਕਾਹਲੀਆਂ ਤੇ ਚਲਾਕੀਆਂ ਅੱਜ ਪੰਥ ਦੇ ਲਈ ਸਭ ਤੋਂ ਵੱਡਾ ਸੰਕਟ ਜਿਹੜਾ ਉਹ ਲੈ ਕੇ ਖੜੀਆਂ ਹੋ ਚੁੱਕੀਆਂ ਨੇ। ਕੁਲਦੀਪ ਸਿੰਘ ਗੱੜਗੱਜ ਰਹਿਣ ਨਾ ਰਹਿਣ, ਉਹਨਾਂ ਦੀ ਥਾਂ ਤੇ ਕੋਈ ਨਵਾਂ ਆ ਜਾਵੇ। ਗੱਲ ਇਹ ਹੈ ਕਿ ਕੌਮ ਦੀ ਆਵਾਜ਼, ਬੁਲੰਦ ਆਵਾਜ਼ ਕੌਣ ਬਣ ਸਕਦਾ, ਇਹ ਇੱਕ ਮਹੱਤਵਪੂਰਨ ਵਿਸ਼ਾ ਹੈ। ਪਿਛਲੇ ਜਥੇਦਾਰਾਂ ਦੇ ਉੱਤੇ ਬੇਸ਼ੱਕ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਏ ਗਏ, ਅਯੋਗ ਕਰਾਰ ਦਿੱਤਾ ਗਿਆ, ਪਰ ਉਹਨਾਂ ਨੇ ਇੱਕ ਚੀਜ਼ ਕਰਕੇ ਦਿਖਾਈ ਕਿ ਨਹੀਂ, ਇੱਦਾਂ ਵੀ ਕੀਤਾ ਜਾ ਸਕਦਾ। ਜ਼ਰੂਰੀ ਨਹੀਂ ਕਿ ਬਾਦਲ ਪਿੰਡ ਤੋਂ ਆਈ ਚਿੱਠੀ ਹੀ ਪੜ੍ਹ ਕੇ ਸੁਣਾਉਣੀ ਹੈ, ਆਪਣੇ ਵੱਲੋਂ ਵੀ ਕੁਛ ਕੀਤਾ ਜਾ ਸਕਦਾ, ਆਪਣੀ ਵੀ ਸਮਝ ਹੁੰਦੀ ਹੈ। ਤਾਂ ਇਸ ਸਭ ਕਾਸੇ ਦੇ ਵਿੱਚ ਹੁਣ ਕੁਲਦੀਪ ਸਿੰਘ ਗੱੜਗੱਜ ਦੇ ਲਈ ਸੰਕਟ ਵਾਲੀ ਸਥਿਤੀ ਹੈ। ਉਹ ਅਹੁਦਾ ਛੱਡਣ ਦੀ ਗੱਲ ਤਾਂ ਕਹਿ ਚੁੱਕੇ ਹੈ, ਜਾਂ ਫਿਰ ਉਹਨਾਂ ਨੂੰ ਸੰਕੇਤ ਦਿੱਤਾ ਗਿਆ ਕਿ ਵੀ ਤੁਸੀਂ 9 ਜੂਨ ਤੋਂ ਬਾਅਦ ਸਿਰਫ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਹੋਵੋਗੇ। ਇਹ ਗੱਲ ਉਹਨਾਂ ਨੂੰ ਜਚਾ ਦਿੱਤੀ ਗਈ ਹੈ, ਇਸੇ ਕਰਕੇ ਉਹਨਾਂ ਨੇ ਇਹ ਗੱਲ ਕਹੀ ਹੈ। ਹੁਣ ਦੇਖਦੇ ਹਾਂ ਕਿ ਕੱਲ੍ਹ ਦਾ ਦਿਨ ਹੈ, ਪਰਸੋਂ ਕੀ ਵਾਪਰਦਾ, ਕੀ ਸੰਦੇਸ਼ ਕੋਈ ਹੋਰ ਸਿੰਘ ਸਾਹਿਬਾਨ ਦਿੰਦੇ ਆ ਜਾਂ ਕੁਲਦੀਪ ਸਿੰਘ ਗੱੜਗੱਜ ਦਿੰਦੇ ਆ। ਜੇ ਕੁਲਦੀਪ ਸਿੰਘ ਗੱੜਗੱਜ ਦਿੰਦੇ ਆ ਤਾਂ ਉੱਥੇ ਕਿਸ ਤਰ੍ਹਾਂ ਦੀ ਸਥਿਤੀ ਪੈਦਾ ਹੁੰਦੀ ਹੈ।